ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਜਦੋਂ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਕਲੇਰ ਨਾਂ ਦਾ ਪਿੰਡ ਆਉਂਦਾ ਤੇ ਕਲੇਰ ਤੋਂ ਸਿੱਧੀ ਸੜਕ ਢੁੱਡੀ 'ਚ ਆ ਜਾਂਦੀ ਹੈ। ਢੁੱਡੀ ਪਿੰਡ ਉਸ ਹਾਈਵੇ ਤੋਂ ਮਸਾਂ ਤਿੰਨ ਕਿਲੋਮੀਟਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ, ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ ਤੇ ਵੀਡੀਓ ਪਹਿਲਾਂ ਵੀ ਕਾਫੀ ਬਣਾਈਆਂ। ਅੱਜ ਫੇਰ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ, ਸੂਈਆਂ ਸਵਾਈਆਂ ਮੱਝਾਂ। ਇੱਕ ਬੇਨਤੀ ਹੈ ਵੀ ਜਿਹੜਾ ਵੀ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ, ਬਾਈ ਦੇ ਘਰੇ ਇਹ ਜਿੰਨੇ ਦੁੱਧ ਤੇ ਚੱਲਦੀਆਂ ਉਹ ਤੁਹਾਨੂੰ ਦੁੱਧ ਦੱਸਿਆ ਜਾਊਗਾ। ਚੋਣ ਦੀ ਹਿੰਮਤ ਤੁਸੀਂ ਕਰਨੀ ਹੈ, ਤੁਹਾਡੇ ਘਰ ਜਾ ਕੇ ਘਟਦੀਆਂ ਜਾਂ ਵੱਧਦੀਆਂ ਉਹ ਤੁਹਾਡੀ ਸਾਂਭ ਸੰਭਾਲ ਹੈ। ਸੋ ਇੱਥੋਂ ਦੋ ਟਾਈਮ ਤਿੰਨ ਟਾਈਮ ਬੇਸ਼ੱਕ ਚੋ ਕੇ ਦੁੱਧ ਲੈ ਲਿਓ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਇੱਕ ਇੱਕ ਨਗ ਤੋੜ ਕੇ ਦਿਖਾਵਾਂਗੇ। ਚਾਰ ਮੱਝਾਂ ਤੋਂ ਇਲਾਵਾ ਇੱਕ ਗਾਂ ਸਾਹਮਣੇ ਖੜੀ ਹੈ, ਸੂਈ ਸਵਾਈ ਹੈ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਜਗਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰੋਤੇ ਵੇਂਦੇ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ, ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ। ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ। ਮਹਾਰਾਜ ਸੱਚੇ ਪਾਤਸ਼ਾਹ ਕੁੱਲ ਦਾ ਭਲਾ ਕਰੇ, ਲੰਮੀਆਂ ਉਮਰਾਂ ਕਰੇ।
ਧੰਨਵਾਦ ਬਾਈ। ਬਾਈ ਜੀ ਆਪਣਾ ਨਾਮ ਇੱਕ ਵਾਰ ਦੱਸ ਦਿਓ ਜੀ।
ਆਪਣਾ ਨਾਮ ਬਾਈ ਜੀ ਸੁਖਦੇਵ ਸਿੰਘ ਉਰਫ ਕਿੱਕਰ ਸਿੰਘ।
ਠੀਕ ਹੈ। ਅੱਛਾ, ਅੱਜ ਚਾਰ ਮੱਝਾਂ ਦਿਖਾ ਰਹੇ ਆ ਤੇ ਇੱਕ ਆਪਾਂ ਗਾਂ ਦਿਖਾਵਾਂਗੇ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਮੱਝ ਇਸ ਸਾਈਡ ਤੇ ਬੱਧੀ ਵੀ ਹੈ ਬਾਈ।
ਹਾਂਜੀ।
ਇਹ ਬਾਈ ਹੋਰੀ ਬਾਹਰ ਖੋਲ ਲਿਆਉਣਗੇ ਤੇ ਇਹਦੀ ਡਿਟੇਲ ਪਹਿਲਾਂ ਦੱਸ ਦਿਓ ਤੁਸੀਂ।
ਡਿਟੇਲ ਵੀਰੇ ਆਪਣੇ ਕੋਲੇ ਪਹਿਲੀ ਗੱਲ ਤਾਂ ਇਹ ਆ ਜਗਜੀਤ ਜੀ ਵੀ ਆਪਣੇ ਕੋਲੇ ਚਾਰ ਮਈਆਂ, ਚਾਰੇ ਦੂਜਾ ਸੂਆ।
ਹੂੰ ਠੀਕ ਹੈ।
ਰੀਝ ਨਾਲ ਇਹ ਨਹੀਂ ਕੋਈ ਗੱਲ ਕੋਈ ਝੂਠ ਫਰਾਦ ਵਾਲੀ ਗੱਲ ਨਹੀਂ।
ਹੂੰ
ਚਾਰੇ ਦੂਜਾ ਸੂਆ, ਚਾਰੇ ਸੂਈਆਂ ਸਵਾਈਆਂ ਤੇ ਚਾਰੇ ਹਿਸਾਰ ਦੀਆਂ, ਹਰਿਆਣੇ ਦੀਆਂ।
ਠੀਕ ਹੈ, ਠੀਕ ਹੈ।
ਕਿਉਂ ਆਪਾਂ ਉਧਰੋਂ ਹੀ ਮਾਲ ਲਿਆਉਣੇ, ਇਧਰੋਂ ਆਪਾਂ ਮਾਲ ਕੋਈ ਨਹੀਂ ਲੈਂਦੇ।
ਹੂੰ
ਤੇ ਇੱਕ ਬੇਨਤੀ ਮੈਂ ਇਹ ਕਰਦਾ ਸ਼ੁਰੂ 'ਚ ਹੀ ਵੀ ਸਰੋਤਿਆਂ ਨੂੰ ਵੀ ਵੇਖੋ ਆਪਾਂ ਵੀਡੀਓ ਪਾਉਣੇ ਆ, ਖਰਚਾ ਕਰਕੇ ਮਿਹਨਤ ਕਰਕੇ ਵੀਡੀਓ ਪਾਉਣੇ ਆ, ਵੀ ਜਿਹੜੀ ਮਤਲਬ ਬਿੰਦੇ ਬਿੰਦੇ ਕਹਿਣਾ ਯਾਰ ਸਾਨੂੰ ਵੀਡੀਓ ਪਾ ਦੇ, ਇਹ ਇੰਨੀ ਕੁ ਨਾ ਮਤਲਬ ਦੂਜਾ ਖੇਚਲ ਨਾ ਕਰਾਇਆ ਕਰਨ ਕਿ ਵੀਡੀਓ ਬਿੰਦੇ ਬਿੰਦੇ ਪਸ਼ੂ ਦੀ ਬਣਾ ਕੇ ਘਰੋਂ ਪਾਈ ਨਹੀਂ ਜਾਂਦੀ।
ਹੂੰ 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 ਠੀਕ ਹੈ,
ਠੀਕ ਨਹੀਂ ਗੱਲ? ਆਪਦੀ ਵੀਡੀਓ ਵੇਖ ਲੈਣ, ਵੀਡੀਓ ਵੇਖ ਕੇ ਉਸ ਤੋਂ ਬਾਅਦ ਆਣ ਕੇ ਪਸ਼ੂ ਵੇਖ ਕੇ ਪਰਖ ਕੇ ਆਪਦਾ ਖਰੀਦ ਸਕਦੇ।
ਠੀਕ ਹੈ। ਪਹਿਲੇ ਨੰਬਰ ਤੇ ਝੋਟੀ ਕਿੰਨੇ ਦਿਨ ਹੋ ਗਿਆ ਰਸੋਈ ਨੂੰ?
ਇਹਨੂੰ ਅੱਜ ਤੇਰਾਂ ਤੋਂ ਚੌਦਾਂ ਦਿਨ ਹੋ ਗਏ ਜਗਜੀਤ ਸੂਈ ਨੂੰ, ਕੱਟੀ ਮਗਰ ਹੈ।
ਠੀਕ ਹੈ। ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਚੌਦਾਂ ਕਿਲੋ ਆ ਨੈਟ ਤਿਆਰ, ਕੰਡੇ ਦੇ ਤੋਲਣਾ ਵਾ।
ਠੀਕ ਹੈ, ਖੋਲ ਲਈ ਬਈ ਇਹਨੂੰ। ਸੋ ਦੋਸਤੋ, ਦੂਜਾ ਸੂਆ, ਤੇਰਾਂ ਚੌਦਾਂ ਦਿਨਾਂ ਦੀ ਸੂਈ, ਦੁੱਧ ਇਸ ਟਾਈਮ ਜਿਹੜਾ ਹਾਜ਼ਰ ਹੈ ਉਹ ਚੌਦਾਂ ਕਿਲੋ ਹੈ। ਚੋਣਾ ਤੁਸੀਂ ਹੈ, ਹਿੰਮਤ ਤੁਸੀਂ ਕਰਨੀ ਹੈ। ਇੱਥੇ ਇੰਨਾ ਦੁੱਧ ਤਿਆਰ ਹੈ। ਮੈਂ ਜਿਵੇਂ ਸ਼ੁਰੂ ਚ ਕਿਹਾ ਸੀ ਵੀ ਤੁਹਾਡੇ ਘਰੇ ਜਾ ਕੇ ਘਟੇ ਵਧੇ ਉਹ ਤੁਹਾਡੀ ਸਾਂਭ ਸੰਭਾਲ ਹੈ। ਸਿੰਗ ਬਹੁਤ ਸੋਹਣਾ, ਹਵਾਨੇ ਤੇ ਨਾੜਾਂ ਚੰਗੀਆਂ। ਅਸੀਂ ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਹਾਂ। ਇਹਦਾ ਹਵਾਨਾ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਬਾਈ ਇੱਥੋਂ ਹੀ ਘੁਮਾ ਲਈ ਬਾਈ।
ਫੇਰ ਹਵਾਨਾ ਤੁਸੀਂ ਇਹਦਾ ਦੇਖ ਲਓ, ਇਸ ਸਾਈਡ ਤੋਂ ਵੀ ਇਹਦੇ ਥਣ ਦੇਖ ਸਕਦੇ ਹੋ। ਅੱਗੇ ਜਾਊਗੀ ਮੱਝ ਤੇ ਫੇਰ ਤੁਸੀਂ ਇਹਦਾ ਢਾਂਚਾ ਤੋਰੀ। ਚੱਲ ਬਾਈ, ਲੈ ਚੱਲ ਉਧਰ ਨੂੰ। ਸੋ ਇਹਦੇ ਨਾਲ ਕੱਟੀ ਆ ਦੋਸਤੋ ਬੱਚਾ।
ਹਾਂ ਖੜੀ ਕੱਟੀ ਕੋਲੇ ਆਵੇਗੀ ਪਰੇ।
ਅੱਛਾ ਇੱਧਰ ਠੀਕ ਹੈ, ਓਕੇ। ਕੱਟੀ ਦੋਸਤੋ ਤੁਹਾਨੂੰ ਇਹਦੀ ਮੈਂ ਜਦੋਂ ਦੂਜੀ ਮੱਝ ਤੋਰਦੇ ਉਦੋਂ ਦਿਖਾਊਂਗਾ। ਸੁਖਦੇਵ ਬਾਈ, ਕਬੈਣੀ ਵਾਲਾ ਥੋੜਾ ਪਿਛਲਾ ਥਣ ਲੰਬਾ ਦਿਸਦਾ,
ਹਾਂ ਥਣ ਬਾਈ ਥੋੜਾ ਜਿਹਾ ਲੰਮਾ ਰੱਖਦੀ ਆ, ਦੁੱਧ ਜਮਾਂ ਇੱਕੋ ਜਿਹਾ।
ਦੁੱਧ ਇੱਕੋ ਜਿਹਾ ਉਹ ਥਣ ਤਾਂ ਠੀਕ,
ਹਾਂ ਦੁੱਧ ਇੱਕੋ ਜਿਹਾ, ਥਣ ਲੰਮਾ ਰੱਖਦੀ ਹੈ। ਕਈਆਂ ਪਸ਼ੂਆਂ ਦਾ ਨਾ ਮਲ ਚੋਣ ਚਾਣ ਦੇ ਵਿੱਚ ਬੁੜੀਆਂ ਚੋਂਦੀਆਂ ਜ਼ਿਆਦੇਦਾਰ ਹਰਿਆਂ, ਬੱਚਾ ਬੁੱਚਾ ਜਦੋਂ ਮਗਰੋਂ ਛੱਡਦੇ ਨਾ ਥਣ ਖਿੱਚੀ ਜਾਂਦੇ ਨੇ।
ਫਰਕ ਪੈ ਜਾਂਦਾ। ਸਹੀ ਸਹੀ ਹੈ। ਅੱਛਾ ਬਾਈ, ਜਿਹੜੀ ਦੋ ਨੰਬਰ ਤੇ ਮੱਝ ਤੁਹਾਡੇ ਬੈਕ ਸਾਈਡ ਦੇ ਉੱਤੇ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਜਗਜੀਤ ਹੋ ਗਿਆ ਅੱਠਵਾਂ ਦਿਨ ਇਹਨੂੰ,
ਠੀਕ ਹੈ, ਇਸ ਟਾਈਮ ਕਿੰਨਾ ਦੁੱਧ ਹੁਣ ਹੋਊ?
ਬਾਰਾਂ ਕਿਲੋ ਦੁੱਧ ਤਿਆਰ ਹੈ।
ਠੀਕ ਹੈ, ਬੱਚਾ ਇਹਦੇ ਨਾਲ?
ਹਾਂ ਇਹਦੇ ਨਾਲ ਕੱਟੀ ਹੈ, ਇਹਦੇ ਨਾਲ ਕੱਟੀ ਆ ਖੜੀ ਆ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਤਾਜੀ ਸੂਈ ਵੀ, ਕੱਟੀ ਇੱਧਰ ਆ ਦੋਸਤੋ ਇਹਦੀ, ਇਹ ਕੱਟੀ ਇਸ ਨਾਲ। ਹਿਸਾਰ ਦੇ ਵਿੱਚੋਂ ਇਹ ਮੱਝਾਂ ਜਿਹੜੀਆਂ ਚਾਰੇ ਬਾਈ ਕੋਲ ਆਈਆਂ ਹੋਈਆਂ। ਜਿਹੜੀ ਦੂਜੀ ਮੱਝ ਦੀ ਕੱਟੀ ਉਹ ਵੀ ਤੁਹਾਨੂੰ ਦਿਖਾ ਦੂੰਗਾ। ਬਾਰਾਂ ਕਿਲੋ ਦੁੱਧ ਇਸ ਟਾਈਮ ਹੈਗਾ, ਬੜਾ ਸੋਹਣਾ ਥਣ ਦਾ ਸਾਈਜ਼, ਹਵਾਨਾ ਹੁਣ ਤੁਸੀਂ ਇਹਦਾ ਵੀਡੀਓ ਚੋਂ ਦੇਖ ਸਕਦੇ ਹੋ, ਢਾਂਚਾ ਦੇਖ ਲਿਆ ਕਰੋ, ਉੱਪਰੋਂ ਤੁਸੀਂ ਇਹਦੀ ਬਣਾਵਟ ਦੇਖ ਸਕਦੇ ਹੋ। ਅਸੀਂ ਅੰਦਰੇ ਅੰਦਰ ਹੀ ਵੀਡੀਓ ਬਣਾ ਰਹੇ ਹਾਂ ਕਿਉਂਕਿ ਠੰਡ ਦਾ ਟਾਈਮ ਆ, ਸੂਈਆਂ ਸਵਾਈਆਂ ਮੱਝਾਂ ਨਵਾਈਆਂ, ਤੇਲ ਤੂਲ ਲਾਇਆ, ਸੋ ਉਹਦੇ ਕਰਕੇ ਅਸੀਂ ਅੰਦਰ ਹੀ ਤੋੜ ਕੇ ਦਿਖਾਵਾਂਗੇ। ਥਣ ਇਸ ਸਾਈਡ ਤੋਂ ਵੀ ਦੇਖਾਂਗੇ, ਸੋਹਣਾ ਥਣ ਤੇ ਹਵਾਨਾ, ਪਤਲੀ ਬਿਲਕੁਲ ਪੂਛ ਮੁੱਢ ਦੇ ਵਿੱਚੋਂ। ਸੋ ਬੱਚਿਆਂ ਦੀ ਖਿੱਚ ਪਸ਼ੂ ਨੂੰ ਹੁੰਦੀ ਹੈ। ਇਹ ਦੋਸਤੋ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਤਿੰਨ ਨੰਬਰ ਵਾਲੀ ਝੋਟੀ ਵੀਰ ਬਾਹਰ ਖੋਲ ਲਈ ਤੇ ਡਿਟੇਲ ਦੱਸੋ ਬਾਈ ਜੀ, ਆਪਾਂ ਦੱਸਣਗੇ।
ਜਗਜੀਤ ਇਹ ਨਾ ਥੋੜੀ ਜਿਹੀ ਸਾਈਡ ਰੱਖਦੀ ਹੈ, ਠੀਕ ਹੈ ਨਾ, ਆਪਣੇ ਘਰੇ ਆਣ ਕੇ ਸੂਈ ਆ, ਸਾਈਡ ਰੱਖਦੀ।
ਠੀਕ ਹੈ, ਹੂੰ ਠੀਕ ਹੈ,
ਆਪਾਂ ਗੱਭਣ ਲਿਆਏ ਸੀਗੇ, ਦੁੱਧ ਦਾ ਇੱਕ ਧਾਰ ਦਾ ਵੀ ਫਰਕ ਨਹੀਂਗਾ, ਆਪਾਂ ਪਹਿਲਾਂ ਦੱਸ ਕੇ ਦੇਵਾਂਗੇ ਬੈਣੀ।
ਠੀਕ ਹੈ। ਸੋ ਦੋਸਤੋ ਬੇਮਲੂਮੀ ਜਾਂ ਫਰਕ ਹੈਗਾ, ਪਰ ਉਹ ਉਦਾਂ ਦਾ ਉਹ ਥਣ ਵੀ ਭਾਰਾ ਉਸ ਸਾਈਡ ਦਾ, ਦੁੱਧ ਬਰਾਬਰ ਹੈ।
ਹਾਂ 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 ਬਾਕੀ ਮੱਝਾਂ ਦੋਨੇ ਝੋਟੀਆਂ ਸੋਲਾਂ ਸੋਲਾਂ ਤੋਂ ਪਲੱਸ ਚੱਲਣਗੀਆਂ, ਸੋਲਾਂ ਕਿਲੋ ਤੋਂ ਪਲੱਸ ਚੱਲਣ ਵਾਲੀਆਂ।
ਠੀਕ ਹੈ ਬਾਈ, ਆ ਜਿਹੜੀ ਹੁਣ ਤਿੰਨ ਨੰਬਰ ਤੇ ਝੋਟੀ ਖੋਲ ਲਈ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਮੰਨ ਕੇ ਚੱਲੋ ਵੀਹ ਬਾਈ ਦਿਨ ਹੋ ਗਏ ਆ,
ਠੀਕ ਹੈ, ਇਸ ਟਾਈਮ ਦੁੱਧ ਕਿੰਨਾ ਹੋਊਗਾ?
ਇਹ ਟਾਈਮ ਚੌਦਾਂ ਕਿਲੋ ਤੋਂ ਪਲੱਸ ਆ ਜੀ।
ਚੌਦਾਂ ਕਿਲੋ ਤੋਂ ਬਾਹਰ ਹੈਗਾ।
ਹਾਂਜੀ
ਠੀਕ ਹੈ, ਬੱਚਾ ਇਹਦੇ ਨਾਲ ਬਾਈ?
ਕੱਟਾ ਜੀ ਇਹਦੇ ਨਾਲ
ਬੱਚਾ ਕੱਟਾ ਦੋਸਤੋ, ਚੌਦਾਂ ਕਿਲੋ ਤੋਂ ਬਾਹਰ ਦੁੱਧ ਇਸ ਝੋਟੀ ਥੱਲੇ ਵੀ ਹੈ। ਥਣ ਹਵਾਨੇ ਦੀ ਸਾਫ ਸੁਥਰੀ ਹੈ, ਸੋਹਣੀ ਹੈ। ਅਗਲੇ ਥਣ ਵੀ ਬਹੁਤ ਸੋਹਣੇ, ਪਿਛਲੇ ਵੀ ਚੰਗੇ ਹੈ। ਬਾਕੀ ਹਵਾਨਾ ਤੁਸੀਂ ਦੇਖ ਲਓ, ਬਿਊਟੀ ਇਹਦੀ ਦੋਸਤੋ ਸਿੰਗਾਂ ਦੀ ਵੀ ਹੈ। ਮੀਡੀਅਮ ਹਾਈਟ 'ਚ ਬੜੀ ਸੁਨੱਖੀ ਝੋਟੀ, ਕਿਉਂਕਿ ਥਣ ਹਵਾਨਾ ਮੇਨ ਹੁੰਦਾ, ਸਿੰਗ ਸੋਹਣੇ ਹੋਣੇ ਚਾਹੀਦੇ ਆ, ਢਾਂਚਾ ਵੀ ਬੜਾ ਸੋਹਣਾ। ਬਾਈ ਇਹਨੂੰ ਇੱਕ ਗੇੜਾ ਹੋਰ ਇਹਦਾ ਕਢਾਈ ਮਾੜਾ ਜਿਹਾ ਮੋੜੀ ਇੱਥੋਂ।
ਇੱਕ ਦੇ ਕਢਾ ਦੇ ਕਢਾ ਦੇ।
ਸੋ ਫੇਰ ਇਸ ਝੋਟੀ ਨੂੰ ਦੇਖਿਓ ਦੋਸਤੋ, ਤੁਹਾਨੂੰ ਪਸੰਦ ਆਊਗੀ, ਸੋਹਣੀ ਝੋਟੀ ਹੈ। ਸਿੰਗ ਇੱਥੋਂ ਦੇਖ ਸਕਦੇ ਹੋ ਤੁਸੀਂ, ਦੇਖੋ ਸਟਰਕਚਰ ਕਮਾਲ ਆ ਬਾਈ।
ਸੋ ਇਹ ਝੋਟੀ ਵੀ ਫੋਰ ਸੇਲ ਹੈ, ਚੰਗਾ ਦੁੱਧ ਦੇਊਗੀ, ਅਗਲੇ ਸੂਏ 'ਚ ਹੋਰ ਵਧੂਗੀ ਕਰਮ ਵਾਲੀ, ਸਟਰਕਚਰ ਵੀ ਬਹੁਤ ਸੋਹਣਾ। ਚਾਰ ਨੰਬਰ ਤੇ ਇੱਕ ਹੋਰ ਝੋਟੀ ਬਾਈ ਬਾਹਰ ਕੱਢ ਲਿਆਊਗਾ, ਉਹਦੀ ਡਿਟੇਲ ਦੱਸ ਦਿਆਂਗੇ। ਉਦੋਂ ਬਾਅਦ ਚ ਤੁਹਾਨੂੰ ਲਾਸਟ ਉੱਤੇ ਇੱਕ ਗਾਂ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ ਉਹ ਵੀ ਦਿਖਾ ਦੇਣੀ ਹੈ। ਸੁਖਦੇਵ ਬਾਈ, ਇਸ ਝੋਟੀ ਦੀ ਕੀ ਡਿਟੇਲ ਹੈ?
ਇਹ ਜਗਜੀਤ ਦੂਜਾ ਸੂਆ ਹੀ ਇਹ।
ਹੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਤਕਰੀਬਨ ਹੋ ਗਏ ਹੋਣਗੇ ਘੱਟ ਤੋਂ ਘੱਟ ਵੀ ਪੰਦਰਾਂ ਦਿਨ ਦੇ ਕਰੀਬ, ਪੰਦਰਾਂ ਸੋਲਾਂ ਦਿਨ,
ਠੀਕ ਹੈ। ਇਸ ਟਾਈਮ ਦੁੱਧ ਕਿੰਨਾ ਹੈਗਾ ਬਾਈ ਇਹਦੇ ਥੱਲੇ?
ਤੇਰਾਂ ਤੋਂ ਪਲੱਸ ਹੈ।
ਤੇਰਾਂ ਕਿਲੋ ਤੋਂ ਬਾਹਰ ਹੈ।
ਹਾਂ, ਟਾਇਰ ਲੇਵੇ ਦੀ, ਪੱਕੇ ਲੇਵੇ ਦੀ ਆ, ਬਹੁਤ ਚੰਗੀ ਝੋਟੀ ਹੈ।
ਠੀਕ ਹੈ। ਹੂੰ ਸੋ ਦੋਸਤੋ ਤੇਰਾਂ ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਹੈਗਾ। ਸੋਹਣੀ ਝੋਟੀ ਹੈ ਵੀ। ਬਾਕੀ ਜੋ ਚੀਜ਼ ਹੈ ਉਹ ਕਲੀਅਰ ਕੈਮਰੇ ਦੀ ਨਿਗਾਹ ਦੇ ਵਿੱਚ ਹੈ, ਤੁਸੀਂ ਇਹਨੂੰ ਦੇਖ ਸਕਦੇ ਹੋ। ਪਾਸ ਆ ਕੇ ਕਰਨਾ ਤੁਸੀਂ ਪਸ਼ੂ ਕਿਸੇ ਨੂੰ ਵੀ। ਇੱਕ ਗਾਂ ਦੋਸਤੋ ਇਹ ਤੋਂ ਬਾਅਦ ਤੁਹਾਨੂੰ ਲਾਸਟ ਉੱਤੇ ਦਿਖਾ ਦਈਏ। ਮੱਝਾਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਉਹ ਚਾਰ ਸੀਗੀਆਂ, ਤੁਹਾਨੂੰ ਚਾਰੇ ਦਿਖਾ ਦਿੱਤੀਆਂ। ਸੁਖਦੇਵ ਬਾਈ, ਗਾਂ ਇਹ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਜਗਜੀਤ ਘੱਟ ਤੋਂ ਘੱਟ ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ,
ਇਹ ਘਰ ਦੀ ਗਾਂ ਆਪਣੇ ਤੀਜਾ ਸੂਆ ਸੂਈ ਹੈ।
ਠੀਕ ਹੈ।
ਪਿਛਲੇ ਸੂਏ ਨੇ ਛੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੈ।
ਹੂੰ
ਕਾਰਨ ਵੀ ਐਰਕੀ ਸਾਡਾ ਤਰੀਕ ਲਿਖਣ ਦੇ ਵਿੱਚ ਥੋੜੀ ਗਲਤੀ ਹੋ ਗਈ, ਇਹ ਗਾਂ ਉਧਰੋਂ ਚੋਈ ਗਏ ਤੇ ਉਧਰੋਂ ਗਾਂ ਸੂਪੀ।
ਅੱਛਾ,
ਆ ਬੱਚਾ ਬਹੁਤ ਕਮਜ਼ੋਰ ਸੀ, ਬੱਚੇ ਨੂੰ ਤਾਂ ਪੂਰਾ ਫਿਰ ਦੁੱਧ ਦੱਧ ਪਿਆ ਕਰਕੇ ਥੋੜੀ ਜਿਹੀ ਹੁਣ ਮਤਲਬ ਦੁੱਧ ਤੇ ਆਈ। ਹੁਣ ਇਸ ਥੱਲੇ ਤੇਈ ਚੌਵੀ ਕਿਲੋ ਦੁੱਧ ਤਿਆਰ ਆ, ਜਾਣੀ ਇਹ ਗਾਂ ਹੁਣ ਵੀ ਚੌਂਤੀ ਪੈਂਤੀ ਤੇ ਜਾਵੜੂ, ਜਾਣੀ ਹੁਣ ਜਿਹੜਾ ਦੁੱਧ ਅੱਜ ਇਹ ਇੰਨਾ ਹੈ।
ਠੀਕ ਹੈ,
ਥਣ ਥੁਣ ਬਹੁਤ ਚੰਗਾ, ਆਪਣਾ ਹੱਥੀਂ ਚੋਲੋ, ਮਸ਼ੀਨ ਤੇ ਚੋਲੋ, ਕੋਈ ਚੱਕਰ ਨਹੀਂ, ਧਾਰ ਬਹੁਤ ਮੋਟੀ ਹੈ, ਪੱਕੇ ਲੇਵੇ ਦੀ ਹੈ।
ਤੋਰ ਦੇ ਬਈ। ਸੋ ਦੋਸਤੋ ਤੇਈ ਚੌਵੀ ਕਿਲੋ ਵਾਂਗੂ ਹੁਣ ਦੁੱਧ ਹੈਗਾ। ਪਿਛਲੇ ਸੂਏ ਦੁੱਧ ਜ਼ਿਆਦਾ ਦਿੱਤਾ ਸੀ। ਕਈ ਵਾਰ ਪਸ਼ੂ ਡਰਾਈ ਨਹੀਂ ਛੇਤੀ ਹੁੰਦਾ ਤੇ ਬਾਈ ਜੀ ਹੋਰੀ ਕਹਿੰਦੇ ਵੀ ਅਸੀਂ ਦਿਨ ਹੀ ਲਿਖਣੇ ਭੁੱਲ ਗਏ ਸੀ, ਸੋ ਉਹਦੇ ਕਰਕੇ ਇਹਨੂੰ ਡਰਾਈ ਟਾਈਮ ਘੱਟ ਮਿਲਿਆ। ਖੈਰ ਤੁਸੀਂ ਹੁਣ ਦਾ ਦੁੱਧ ਜਿਹੜਾ ਉਹ ਮੇਨ ਮੰਨ ਕੇ ਸੌਦਾ ਕਰਿਓ, ਉਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਹੈ ਵੀ ਇਹ ਜਿੰਨਾ ਦੁੱਧ ਇਹਨੇ ਪਿਛਲੀ ਵਾਰ ਦਿੱਤਾ ਸਿੱਧੀ ਤੌਰ ਤੇ ਬਈ ਅੰਦਰ ਹੀ ਓਨੇ ਤੇ ਜਾਊਗੀ ਜਾਂ ਇਹ ਇਹ ਦੁੱਧ ਇਹਦਾ ਫਾਈਨਲ ਮੰਨੋਗੇ।
ਹੌਲੀ ਤੋਰੀ ਹੌਲੀ।
ਸੋ ਢਾਂਚਾ ਵੱਡਾ ਹੈ, ਹਵਾਨਾ ਫਿਕਸ ਹੈ, ਪੱਕੇ ਹਵਾਨੇ 'ਚ ਹੈ, ਉੱਤੋਂ ਜੋਸ਼ ਵਾਲਾ ਹਵਾਨਾ ਹੈ, ਸਟਰਕਚਰ ਉੱਤੋਂ ਚੜਾਈ ਦੇ ਵਿੱਚ ਹੈ। ਪੱਕੇ ਹਵਾਨੇ ਤੇ ਕੱਚੇ ਹਵਾਨੇ ਦਾ ਫਰਕ ਦੱਸਦਾ ਦੋਸਤੋ, ਜਿਹੜਾ ਢਿੱਲਾ ਤੇ ਲਮਕਮਾ ਹਵਾਨਾ ਹੁੰਦਾ ਉਹ ਕੱਚਾ ਮੰਨਿਆ ਜਾਂਦਾ, ਫਿਕਸ ਜਿਹਾ ਹਵਾਨਾ ਜਿਹੜਾ ਜੋਸ਼ ਵਾਲਾ ਮੁੱਢ ਚੋਂ ਜੁੜਿਆ ਹੋਵੇ ਉਹਨੂੰ ਪੱਕਾ ਕਹਿ ਦਿੰਦੇ ਆ। ਅਗਾੜੀ ਦੇਖ ਲਓ, ਥਣ ਦਾ ਸਾਈਜ਼ ਹੱਥੀਂ ਚਵਾਈ ਵਾਸਤੇ ਵੀ ਠੀਕ ਰਹੂਗਾ, ਮਸ਼ੀਨੀ ਚਵਾਈ ਵਾਲਾ ਥਣ ਤਾਂ ਬਹੁਤ ਵਧੀਆ ਇਹਦਾ ਦਿਸਦਾ। ਸੋ ਇਹ ਅੱਜ ਦੀ ਵੀਡੀਓ ਦੇ ਪੰਜ ਪਸ਼ੂ ਜਿਹੜੇ ਬਾਈ ਨੇ ਵਿਕਾਊ ਕੀਤੇ ਆ।
ਇਹ ਜਗਜੀਤ ਥਾਨਾ ਬਹੁਤ ਮੋਟਾ ਕੱਢਦੇ ਆ ਥਣ, ਜਦੋਂ ਪਸਮਾਇਆ ਨਾ ਬੱਚਾ ਲਾਇਆ ਪੂਰਾ, ਮਤਲਬ ਬਲ ਬੱਚਾ ਤਾਂ ਆਪਾਂ ਸੌਰੀ ਛੱਡਦੇ ਨਹੀਂਗੇ, ਬੱਚਾ ਤਾਂ ਸਾਰਿਆਂ ਨੂੰ ਪਤਾ ਕੋਈ ਨਹੀਂ ਛੱਡਦੇ, ਬੱਚਾ ਹੀ ਨਹੀਂ ਛੱਡਦੇ।
ਹੂੰ ਠੀਕ ਹੈ। ਹੂੰ
ਮਤਲਬ ਥਣ ਜਦੋਂ ਪਸਮਾਈ ਦਾ ਨਾ ਪੂਰਾ ਗੁੰਡੇ ਵਰਗਾ ਥਣ ਕੱਢ ਲੈਂਦੀ ਆ, ਚੋਣ ਬਹੁਤ ਚੰਗਾ ਲੱਗਾ।
ਠੀਕ ਹੈ,
ਦੁੱਧ ਵੀ ਹੁਣ ਵੀ ਇਹ ਪੈਂਤੀ ਛੱਤੀ ਕਿਲੋ ਦੇ ਆਰਾਮ ਨਾਲ ਜਾਊਗੀ, ਪਰ ਕਾਰਨ ਇਹ ਹਜੇ ਥੋੜਾ ਸਮਾਂ ਲਊਗੀ, ਪੰਦਰਾਂ ਵੀਹ ਦਿਨ ਮਹੀਨਾ ਲੈ ਸਕਦੀ ਹੈ, ਹੌਲੀ ਹੌਲੀ ਜਾਊਗੀ ਦੁੱਧ ਤੇ।
ਠੀਕ ਹੈ, ਠੀਕ ਠੀਕ ਹੈ। ਸੋ ਦੋਸਤੋ ਦੁੱਧ ਵੱਧ ਦੇ ਦੂਗੀ ਪਰ ਹਜੇ ਟਾਈਮ ਲਊ। ਹਵਾਨਾ ਫੇਰ ਇਹਦਾ ਦੇਖ ਲਓ, ਥਣ ਤੁਸੀਂ ਉੱਥੋਂ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਇਹ ਨਾਗ ਵਿਕਾਊ।
ਕੱਦ ਵੀ ਵੇਖ ਲਓ ਜੀ, ਕੱਦ ਵੇਖ ਲਓ ਮੇਰਾ ਛੇ ਫੁੱਟ ਕੱਦ ਆ ਤੇ ਕੱਦ ਵੇਖ ਲਓ ਮਤਲਬ ਕਿੱਥੇ ਆਉਂਦੀ।
ਠੀਕ ਹੈ, ਸੋਹਣੇ ਕੱਦ ਕਾਠ ਦੀ ਹੈ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਪੰਜ ਪਸ਼ੂ ਬਾਈ ਜੀ ਹੋਰਾਂ ਕੋਲ ਵਿਕਾਊ ਸੀ।